ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, Sat Sahib. ਬਾਣੀ ਸ੍ਰੀ ਜਪਜੀ ਸਾਹਿਬ। ਸੋ ਦਰ ਕੇਹਾ ਸੋ ਕਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਨ ਹਾਰੇ। ਕੇਤੇ ਰਾਗ ਪਰੀ ਸਿਉ, ਕਹਿਨ ਕੇਤੇ ਗਾਵਨ ਹਾਰੇ। ਗਾਵ ਤੁਨ ਕੋ ਪੌਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦਵਾਰੇ। ਪਿਆਰੀ ਸਾਧ ਸੰਗਤ ਜੀ, ਉਪਰੋਕਤ ਬਾਣੀ ਜਪਜੀ ਸਾਹਿਬ ਜੀ ਦੀ ਛੱਬੀਵੀਂ ਪੌੜੀ ਵਿੱਚ ਦਰਜ ਹੈ। ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਰਚਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਹਿੰਦੁਸਤਾਨ ਦੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ, ਸੰਤਾਂ ਨੇ, ਗਿਆਨੀਆਂ ਨੇ, ਕਥਾਕਾਰਾਂ ਨੇ ਜਪਜੀ ਸਾਹਿਬ ਦੇ ਅਰਥ ਕੀਤੇ ਹਨ। ਜਿਵੇਂ ਕਿ ਭਾਈ ਮਨੀ ਸਿੰਘ ਜੀ ਨੇ ਦੋ ਸੌ ਸਾਲ ਹੋ ਗਏ, ਉਹਨਾਂ ਨੇ ਵੀ ਅਰਥ ਕੀਤੇ। ਭਾਈ ਗੁਰਦਾਸ ਜੀ ਨੇ ਕੁਝ ਅੰਸ਼ ਅਰਥ ਕੀਤੇ ਹਨ। ਅਜੋਕੇ ਸਮੇਂ ਦੇ ਕਥਾਕਾਰਾਂ ਚੋਂ ਹੇਠ ਲਿਖੇ ਬਹੁਤ ਸਾਰੇ ਮਹਾਂਪੁਰਸ਼, ਬਹੁਤ ਸਾਰੇ ਲਿਖਾਰੀਆਂ ਨੇ ਅਰਥ ਕੀਤੇ ਹਨ, ਜਿਵੇਂ ਸਵਾਮੀ ਸ਼ਿਵਦਿਆਲ ਸਿੰਘ ਜੀ, ਭਾਈ ਸੁਰੈਣ ਸਿੰਘ ਜੀ, ਡਾਕਟਰ ਸਾਹਿਬ ਸਿੰਘ ਜੀ, ਸੰਤ ਸੁਰੈਣ ਸਿੰਘ ਜੀ, ਭਾਈ ਵੀਰ ਸਿੰਘ ਜੀ, ਸਰਦਾਰ ਹਜ਼ਾਰਾ ਸਿੰਘ ਸੋਢੀ ਜੀ, ਜਸਟਿਸ ਮਹਿੰਦਰ ਸਿੰਘ ਜੋਸ਼ੀ ਜੀ, ਸ਼੍ਰੀ ਸ਼ਰਤ ਚੰਦਰ ਵਰਮਾ ਜੀ, ਪ੍ਰੋਫੈਸਰ ਗੁਰਬਚਨ ਸਿੰਘ ਤਾਲਬ, ਡਾਕਟਰ ਗੋਪਾਲ ਸਿੰਘ ਜੀ ਦਰਦੀ, ਸਰਦਾਰ ਮਨਮੋਹਨ ਸਿੰਘ ਜੀ, ਸਰਦਾਰ ਤੇਜਾ ਸਿੰਘ ਜੀ ਔਰ ਗਿਆਨੀ ਹਰਵੰਸ ਸਿੰਘ ਜੀ। ਦਾਸ ਕੇਵਲ ਉਸ ਘਰ ਸੱਚਖੰਡ ਸਤਲੋਕ ਦਰ ਦਾ ਜ਼ਿਕਰ ਕਰਨਾ ਚਾਹੁੰਦਾ ਹੈ, ਜਿਸ ਦੇਸ਼ ਤੋਂ ਇਹ ਆਤਮਾ ਆਈ, ਆ ਕੇ ਇਸ ਸੰਸਾਰ ਵਿੱਚ ਫਸ ਗਈ, ਮੁੜ ਵਾਪਸ ਨਹੀਂ ਗਈ। ਉਹਦਾ ਦਰਵਾਜ਼ਾ ਸਤਲੋਕ ਦਾ, ਸੱਚਖੰਡ ਦਾ, ਅਮਰਲੋਕ ਦਾ ਕੈਸਾ ਹੈ, ਸਾਡੀ ਆਤਮਾ ਦਾ ਘਰ ਕੈਸਾ ਹੈ। ਬਹੁਤ ਸਾਰੇ ਲੋਕ ਅਮਰਲੋਕ ਨੂੰ, ਸੱਚਖੰਡ ਨੂੰ ਨਹੀਂ ਮੰਨਦੇ। ਕਬੀਰ ਸਾਹਿਬ ਜੀ ਦਾ ਫਰਮਾਨ ਹੈ, ਗਿਆਨੀ ਕੇ ਹਮ ਗੁਰੂ ਹੈਂ, ਅਬ ਗਿਆਨੀ ਕੇ ਦਾਸ।
ਮਹਾਰਾਜ ਜੀ ਕਹਿੰਦੇ ਨੇ, ਪੜ ਇੱਕੋ ਅੱਖਰ ਬੁੱਝੀਏ, ਮੂਰਖ ਨਾ ਨਾ ਲੂਝੀਏ। ਮੂਰਖ ਨਾਲ ਕੋਈ ਝਗੜਾ ਨਹੀਂ ਹੁੰਦਾ। ਗਿਆਨ ਗਿਆਨੀ ਵਾਸਤੇ ਹੈ, ਮੂਰਖਾਂ ਵਾਸਤੇ ਨਹੀਂ। ਉੱਥੇ ਪੰਜ ਪੰਜ ਰੰਗ ਝੰਡੇ ਫਰਕ ਰਹੇ ਹਨ। ਸੱਤਾਂ ਰੰਗਾਂ ਦਾ ਚਮਕੀਲਾ ਬਰੀਕ ਸੱਤ ਲੋਕ ਦੇ ਦਰਵਾਜ਼ਾ ਗੇਟ ਤੇ ਪਰਦਾ ਹੈ। ਵਾਜੇ ਗਾਜੇ ਰਾਗ ਰਾਗ ਰਤਨ ਹੋ ਰਹੇ ਹਨ। ਗੁਰਮੁਖੋ, ਇਹਨਾਂ ਚਾਲੀਆਂ ਰਾਗਾਂ ਦੀ ਉਤਪਤੀ ਰੂਹਾਨੀ ਦੇਸ਼ਾਂ ਵਿੱਚ ਹੋਈ। ਉੱਥੇ ਕੋਈ ਵਾਜਾ, ਕੋਈ ਤਬਲਾ, ਕੋਈ ਚਿਮਟਾ, ਕੋਈ ਹਾਰਮੋਨੀਅਮ, ਕਿਸੇ ਪ੍ਰਕਾਰ ਦਾ ਕੋਈ ਸਾਜ਼ ਨਹੀਂ ਹੈ। ਉਹ ਆਪਣੇ ਆਪ ਵਿਸਮਾਦ ਰਾਗ ਅਨਹਦ ਹੋ ਰਿਹਾ ਹੈ। ਉਹ ਕੇਵਲ ਸਾਡੀ ਆਤਮਾ, ਸੁਰਤ, ਨਿਰਤ ਨੂੰ ਹੀ ਸੁਣਾਈ ਦਿੰਦਾ ਹੈ। ਆਜ ਜਗਾਤ ਤੋਂ ਗੁਰਮੁਖੋ, ਉਹ ਰੱਬੀ ਵਿਸਮਾਦ ਅਨਹਦ ਸ਼ਬਦ ਵੱਜ ਰਿਹਾ ਹੈ। ਇਹ ਰਾਗ ਕਿਸੇ ਨੇ ਚੌਦਾਂ ਰਾਗਾਂ 'ਚ ਬਾਣੀ ਗੁਰੂ ਨਾਨਕ ਸਾਹਿਬ ਨੇ ਲਿਖੀ, ਚੌਦਾਂ ਰਾਗ ਲਿਖੇ ਨੇ। ਸੋਲਾਂ ਰਾਗਾਂ ਦਾ ਉਚਾਰਨ ਕਬੀਰ ਸਾਹਿਬ ਜੀ, ਰਵਿਦਾਸ ਜੀ, ਨਾਮਦੇਵ ਨੇ ਕੀਤਾ। ਮੂਲ ਮੰਤਰ ਦੀ ਰਚਨਾ ਵੀ ਨਾਮਦੇਵ ਜੀ, ਉਸ ਤੋਂ ਬਾਅਦ ਸਾਰਿਆਂ ਸੰਤਾਂ ਨੇ ਕੀਤੀ। ਸਤਿਗੁਰੂ ਕਬੀਰ ਸਾਹਿਬ ਜੀ, ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਨੂੰ ਗੁਰੂ ਗ੍ਰੰਥ ਵਿੱਚ ਅੰਕਿਤ ਕੀਤਾ ਹੈ। ਬ੍ਰਹਮ ਗਿਆਨੀ ਜਦੋਂ ਵੀ ਗੁਰਬਾਣੀ ਨੂੰ ਉਚਾਰਨ ਕਰਦਾ ਹੈ ਜਾਂ ਅੰਕਿਤ ਕਰਦਾ ਹੈ, ਉਸ ਦੇ ਅੰਦਰੋਂ ਆਪ ਮੁਹਾਰੇ ਰਾਗ ਅਲਾਪ ਹੁੰਦੇ ਹਨ। ਮੈਂ ਸਭ ਤੋਂ ਪਹਿਲਾਂ ਸ਼੍ਰੀ ਰਾਗ ਦਾ ਜ਼ਿਕਰ ਕਰਾਂਗਾ। ਇਹ ਰਾਗ ਸਦੀਆਂ ਤੋਂ ਪੁਰਾਣਾ, ਮਿੱਠਾ ਤੇ ਕਠਿਨ ਰਾਗ ਹੈ। ਇਸ ਰਾਗ ਨੂੰ ਸੰਤਾਂ ਨੇ ਮਰ ਜੀਤੀ ਰਾਗ ਮੰਨਿਆ। ਸ਼੍ਰੀ ਰਾਗ ਨੂੰ ਸਾਹਿਬ ਬੰਦੀ ਛੋੜ ਕਬੀਰ ਸਾਹਿਬ ਨੇ ਵੀ ਬੜੇ ਚੰਗੇ ਢੰਗ ਨਾਲ ਦੋ ਦੋ ਜਗ੍ਹਾ ਰਹਾਉ ਦਾ ਸ਼ਬਦ ਅਪਵਿੱਤ ਤੇ ਪਵਿੱਤਰ ਆਤਮਾ ਨੂੰ ਅੰਕਿਤ ਕੀਤਾ ਹੈ। ਪਹਿਲਾਂ ਅਪਵਿੱਤ ਹੈ ਆਤਮਾ, ਮੈਲੀ ਹੈ, ਫਿਰ ਪਵਿੱਤਰ ਕੈਸੇ ਹੋਣਾ ਹੈ, ਇਸ ਤਰ੍ਹਾਂ ਉਹਨਾਂ ਨੇ ਅੰਕਿਤ ਕੀਤਾ ਹੈ। ਬ੍ਰਹਮ ਗਿਆਨੀ ਹੀ ਮਰ ਚੁੱਕੀ ਆਤਮਾ ਨੂੰ ਮੁੜ ਸੁਰਜੀਤ ਕਰ ਸਕਦਾ ਹੈ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੇ ਜਲਾ। ਇੱਕੀ ਬ੍ਰਹਮੰਡ ਤੋਂ ਪਾਰ, ਸੱਤ ਪਤਾਲ, ਸੱਤ ਸਾਡੇ ਸਰੀਰ ਦੇ ਸ਼ੂਨਯ, ਸੱਤ ਸਿਰ ਤੋਂ ਉੱਪਰ ਮੰਡਲ ਨੇ। ਇੱਕੀ ਮੰਡਲਾਂ ਨੂੰ ਪਾਰ ਕਰਨ ਤੋਂ ਬਾਅਦ ਸੱਤ ਲੋਕ ਆਉਂਦਾ ਹੈ। ਇਹ ਕੋਈ ਸੁਖਾਲੀ ਚੀਜ਼ ਨਹੀਂ ਗੁਰਮੁਖੋ, ਇਹ ਗੁੱਡੀਆਂ ਕਾ ਖੇਲ ਨਹੀਂ।
ਇਹ ਮਾਸੀ ਦਾ ਘਰ ਨਹੀਂ, ਖਾਲਾ ਦਾ ਘਰ ਨਹੀਂ। ਮਹਾਰਾਜ ਜੀ ਕਹਿੰਦੇ ਨੇ, ਜੇ ਤੋ ਪ੍ਰੇਮ ਸੇ ਮਿਲਨ ਕਾ ਚਾਓ, ਸਿਰ ਧਰ ਗਲੀ ਸਿਰ ਧਰ ਤਲੀ ਗਲੀ ਮੁੜੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨ ਕੀਜੇ। ਮਰ ਕੇ ਜਾਣਾ ਪਵੇਗਾ। ਕਬੀਰ ਸਾਹਿਬ ਦੇ ਕੋਲ ਸ਼ਾਹੂਕਾਰ ਪ੍ਰੇਮ ਪ੍ਰੇਮਦਾਸ ਜੀ ਆ ਗਏ, ਕਹਿੰਦੇ ਮਹਾਰਾਜ ਜੀ ਨਾਮ ਦਿਓ। ਤੇ ਮਹਾਰਾਜ ਨੇ ਇੱਕ ਸੇਵਕ ਨੂੰ ਕਿਹਾ ਵੀ ਛੁਰੀ ਪੱਥਰ ਤੇ ਤੇਜ਼ ਕਰੋ, ਤੇਜ਼ ਕਰਨ ਲੱਗ ਗਿਆ ਕਰਨ। ਉਸਨੇ ਫੇਰ ਕਿਹਾ, ਮਹਾਰਾਜ ਜੀ ਮੈਨੂੰ ਨਾਮ ਦਿਓ। ਕਹਿੰਦੇ ਦਿੰਨੇ ਆ। ਫੇਰ ਪੰਜ ਦਸ ਮਿੰਟ ਤੋਂ ਬਾਅਦ ਕਿਹਾ, ਮਹਾਰਾਜ ਜੀ ਮੈਨੂੰ ਨਾਮ ਦਿਓ। ਕਹਿੰਦੇ ਪ੍ਰੇਮਦਾਸ, ਇਹ ਛੁਰੀ ਤੇਜ਼ ਹੋ ਗਈ ਹੈ, ਤੇਰਾ ਸਿਰ ਕੱਟਾਂਗੇ, ਇੱਕ ਪਲੜੇ ਵਿੱਚ ਪਾਵਾਂਗੇ, ਦੂਸਰੇ ਪਲੜੇ ਵਿੱਚ ਨਾਮ ਪਾਵਾਂਗੇ, ਜੇ ਕੁਰਬਾਨੀ ਕਵਾਂਗੇ। ਇਹ ਗੱਲਾਂ ਬਾਤਾਂ ਦਾ ਮਜਮੂਨ ਨਹੀਂ। ਇਹ ਰਾਗ ਜਿਹੜਾ ਮੁਰ ਜੀ ਸੁਰਜੀਤ ਰਾਗ ਹੈ, ਸ਼੍ਰੀ ਰਾਗ, ਬਹੁਤ ਔਖਾ ਰਾਗ ਹੈ, ਕਠਿਨ ਰਾਗ ਹੈ, ਸਭ ਤੋਂ ਪੁਰਾਤਨ ਰਾਗ ਹੈ। ਅੱਗੇ ਹੈ ਰਾਗ ਗੌੜੀ। ਇਸ ਰਾਗ ਵਿੱਚ ਪੂਰਨ ਬ੍ਰਹਮ ਗਿਆਨੀ ਤੋਂ ਗੰਦੀ ਮੈਲੀ ਆਤਮਾ ਗਿਆਨ ਲੈ ਕੇ ਸਤਲੋਕ ਜਾ ਸਕਦੀ ਹੈ। ਇਸ ਰਾਗ ਦੇ ਵਿੱਚ ਇਤਨੀ ਤਾਕਤ ਹੈ। ਸ੍ਰੀ ਆਸਾ ਰਾਗ, ਇਹ ਅੰਮ੍ਰਿਤ ਵੇਲੇ ਦਾ ਰਾਗ ਹੈ। ਆਤਮਾ ਨੂੰ ਚੁਰਾਸੀ ਦੇ ਅੰਧੇਰੇ ਚੋਂ, ਅਗਿਆਨਤਾ ਦੇ ਅੰਧੇਰੇ ਚੋਂ ਪਾਰ ਕਰਕੇ ਮੁਕਤੀ ਦਾ ਚਿਰਾਗ ਬਾਲ ਕੇ ਇਸ ਇਸ ਰਾਗ ਦੀ ਮੁਦਰਤਾ ਵਿੱਚ ਲੀਨ ਹੋ ਕੇ ਵਾਹਿਗੁਰੂ ਦਾ ਜਾਪ ਕਰਦਾ ਹੈ। ਇਹ ਅੰਮ੍ਰਿਤ ਵੇਲਾ ਰਾਗ ਹੈ। ਜਦੋਂ ਇਹ ਰਾਗ ਚੱਲੇਗਾ, ਇਹਦਾ ਗਾਉਣ ਕੀਤਾ ਜਾਏਗਾ, ਕੀਰਤਨ ਕੀਤਾ ਜਾਏਗਾ, ਤਾਂ ਆਤਮਾ ਦਾ ਖਿਚਾਵ ਸਤਲੋਕ ਨੂੰ ਹੋ ਜਾਂਦਾ ਹੈ। ਇਸ ਤੋਂ ਅੱਗੇ ਹੈ ਰਾਗ ਗੁਜਰੀ। ਇਸ ਰਾਗ ਵਿੱਚ ਸੰਤਾਂ ਨੇ ਸਮਝਾਇਆ ਹੈ ਕਿ ਤਨ ਮਨ ਸਤਿਗੁਰ ਨੂੰ ਅਰਪਣ ਕਰੋ। ਦੁਨੀਆ ਦੇ ਫਲ, ਫੂਲ, ਸ਼ਹਿਦ, ਘੀ, ਦੁੱਧ, ਜਲ, ਚੰਦਨ, ਧੂਪ, ਦੀਪ, ਪ੍ਰਸ਼ਾਦ ਆਦਿ ਕੁਦਰਤੀ ਤੌਰ ਤੇ ਝੂਠੇ ਹਨ। ਦੁਨੀਆ ਦੀ ਕੋਈ ਵੀ ਚੀਜ਼ ਕੁੱਲ ਮਾਲਕ ਦੇ ਅਰਪਣ ਕਰਨ ਦੇ ਯੋਗ ਨਹੀਂ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਭਗਤ ਜਨੋਂ ਫਰਮਾਇਆ ਹੈ, ਗੁਰਸਿੱਖੋ ਤਨ ਮਨ ਅਰਪਿਓ ਪੂਜ ਚਰਾਇਓ, ਗੁਰ ਪ੍ਰਸਾਦ ਨਿਰੰਜਨ ਪਾਇਓ। ਦੁਨੀਆ ਦਾ ਕੋਈ ਵੀ ਪਦਾਰਥ ਉਸ ਕੁੱਲ ਮਾਲਕ ਦੀ ਪੂਜਾ ਲਈ ਅਨੁਕੂਲ ਨਹੀਂ ਹੈ। ਪੰਜਵਾਂ ਰਾਗ ਹੈ ਸੋਰਠ।
ਰਾਗ ਸੋਰਠ ਬਿਰਹਾ, ਪ੍ਰੇਮ, ਪਿਆਰ ਅਤੇ ਸ਼ਾਂਤੀ ਦਾ ਪ੍ਰਤੀਕ ਹੈ। ਸੰਸਾਰ ਦੇ ਬ੍ਰਹਮ ਗਿਆਨੀਆਂ ਅਤੇ ਸ਼ਾਸਤਰੀਆਂ ਨੇ ਪੱਕਾ ਮਨ, ਬੁੱਧ, ਚਿੱਤ, ਸੁਰਤ, ਨਿਰਤ ਆਤਮਾ ਇਸ ਰਾਗ 'ਚ ਲੀਨ ਹੋ ਕੇ ਕੁੱਲ ਮਾਲਕ ਦੇ ਨਾਲ ਮਿਲਾਪ ਕਰ ਸਕਦੀ ਹੈ। ਇਸ ਰਾਗ ਵਿੱਚ ਇਤਨੀ ਤਾਕਤ ਹੈ ਗੁਰਜਨੋ, ਸੋਰਠ ਸੋ ਰਸ ਪੀਜੀਏ ਕਬੂ ਨ ਫੀਕਾ ਹੋਏ, ਨਾਨਕ ਰਾਮ ਨਾਮ ਗੁਣ ਗਾਹੀਏ ਦਰਗਾਹ ਨਿਰਮਲ ਹੋਏ। ਇਸ ਰਾਗ ਦੇ ਵਿੱਚ ਇਤਨੀ ਤਾਕਤ ਹੈ। ਇਸ ਰਾਗ ਦੇ ਉਲਟ ਸਤਾਰਾਂ ਅਸੰਖ ਸਾਲ ਦਾ ਰਾਜ ਕਰ ਸਿਮਰਨ ਕਰਕੇ ਨਿਰੰਜਨ ਨੇ ਇਸ ਦੁਨੀਆ ਤੇ ਰਾਜ ਕਰਨ ਦਾ ਸਤਪੁਰਸ਼ ਤੋਂ ਹੁਕਮ ਲੈ ਲਿਆ। ਫਿਰ ਦਸ ਪ੍ਰਕਾਰ ਦੀਆਂ ਧੁਨਾਂ ਆਵਾਜ਼ੂ ਸਾਡੀ ਸੀ ਚੱਲਦੀ, ਜਿਹੜੀ ਸਾਨੂੰ ਕਈ ਕਹਿੰਦੇ ਧੁਨ ਸੁਣ ਕਰ ਮਨ ਸਮਝਾਈ। ਭਈਆ ਇਸ ਰਾਗਾਂ ਤੋਂ ਇਲਾਵਾ ਸਾਡੀ ਨਾੜਾਂ ਦੇ ਵਿੱਚ ਹਵਾ ਹੈ, ਵਾਜੂ ਹੈ, ਵਾਜੂ ਦਾ ਰਾਗ, ਇਹ ਵੀ ਰਾਗ ਵੱਜ ਰਿਹਾ। ਕਾਲ ਪੁਰਸ਼ ਨੇ ਸੱਤਰ ਅਸੰਖ ਯੁੱਗ ਭਗਤੀ ਕਰਕੇ ਸਤਪੁਰਸ਼ ਤੋਂ ਇਸ ਦੁਨੀਆ ਤੇ ਰਾਜ ਕਰਨ ਦਾ ਮੌਕਾ ਲਿਆ। ਇਸ ਕਰਕੇ ਉਸਨੇ ਵੀ ਨਕਲੀ ਧੁਨਾਂ ਪੈਦਾ ਕੀਤੀਆਂ, ਨਕਲੀ ਰਾਗ ਪੈਦਾ ਕਰਕੇ ਜੀਵ ਨੂੰ ਬਾਹਰ ਭੁਲੇਖਾ ਪਾ ਕੇ ਕੱਢ ਦਿੱਤਾ। ਕੇਵਲ ਤੇ ਕੇਵਲ ਇਸ ਧੁਨ ਨੂੰ ਪਕੜੋ, ਤੇਰੇ ਸਵਾਸੋਂ ਸੇ ਸੋਹੰ ਕਾ ਜਾਪ ਨਿਕਲੇ। ਇਹ ਹੈ ਓਮ ਪਲੱਸ ਓਮ। ਮੈਂ ਹਰ ਸਤਸੰਗ ਦੇ ਵਿੱਚ ਸਭ ਨੂੰ ਬੇਨਤੀ ਕਰਦਾ, ਇਹਨੂੰ ਉਲਟਾ ਕਰਨਾ, ਇਹ ਸਤਨਾਮ ਵਾਹਿਗੁਰੂ ਹੈ। ਤੇਰੇ ਸਵਾਸੋਂ ਸੇ ਸੋਹੰ ਕਾ ਜਾਪ ਨਿਕਲੇ, ਬਜਾਲਾ ਤੂੰ ਇਸਕੀ ਰਬਾਬ ਬਣ ਕੇ, ਕਾਮ ਕੀ ਅਬ ਅਗ ਜਬ ਪੜ ਕੇ, ਸਬਰ ਕਾ ਤੋਸਾ ਖਾਲਾ ਕਬਾਬ ਕਰ ਦੇ। ਜੀਵਨ ਦਾ ਭਰੋਸਾ ਨਹੀਂ। ਜੋ ਮੈਂ ਅਰਜ਼ ਕਰਨਾ ਚਾਹੁੰਦਾ ਹਾਂ, ਕੁੱਲ ਮਾਲਕ ਦਇਆ ਕਰਨ, ਦਾਸ ਸੰਗਤ ਦੀ ਸੇਵਾ ਕਰ ਸਕੇ। ਮੇਰਾ ਪੂਰਾ ਭਰੋਸਾ ਹੈ ਕਿ ਆਪ ਪਿਆਰ ਨਾਲ ਇਸ ਸਤਸੰਗ ਨੂੰ ਸੁਣੋਗੇ। ਫੇਸਬੁੱਕ ਚੱਲ ਰਹੀ ਸੀ, ਮੇਰੀ ਬੇਨਤੀ ਪੰਜ ਹਜ਼ਾਰ ਗੁਰਸਿੱਖ ਪੂਰੇ ਹੋ ਚੁੱਕੇ ਨੇ। ਅੱਗੇ ਪੇਜ ਬਣਾਉਣਾ ਸੀ, ਬਣਾਇਆ ਬੇਟੇ ਨੇ, ਉਹ ਚੱਲਿਆ ਨਹੀਂ, ਗਲਤ ਬਣ ਗਿਆ, ਥੋੜੀ ਅੜਚਨ ਹੈ। तो ਫਿਰ ਜਿਤਨੇ ਵੀ ਮੇਰੇ ਗੁਰਸਿੱਖ, ਮੇਰੇ ਸੱਜਣ, ਮੇਰੇ ਗੁਰ ਭਾਈ, ਮੇਰੇ ਪ੍ਰੇਮੀ, ਮੇਰੀ ਹਿਰਦੇ ਕੀ ਜਾਨ, ਉਹ ਜ਼ਰੂਰ ਮੇਰੇ ਨਾਲ ਜੁੜੇ ਰਹਿਣ। ਇਸ ਤੋਂ ਅੱਗੇ ਰਾਗ ਹੈ ਬਸੰਤ ਰਾਗ। ਕੱਲ ਬਸੰਤ ਥੀ, ਬਸੰਤ ਵਿੱਚ ਫੁੱਲ ਫੁੱਲੇ ਖਿਲ ਜਾਂਦੇ ਹਨ। ਇਹ ਵੀ ਬਹੁਤ ਹੀ ਪਿਆਰਾ ਤੇ ਵਿਰਾਗ ਭਰਿਆ ਰਾਗ ਹੈ।
ਮੈਂ ਫੇਰ ਇਹਨਾਂ ਰਾਗਾਂ ਨੂੰ ਖੋਲ ਦੂੰਗਾ। ਦੀਪਕ ਰਾਗ ਇੱਕ ਐਸਾ ਰਾਗ ਹੈ, ਤਾਨਸੇਨ ਦੇ ਗੁਰੂ ਸੀ ਹਰਦਾਸ। ਅਕਬਰ ਨੇ ਕਿਹਾ ਕਿ ਐ ਤਾਨਸੇਨ, ਤੇਰਾ ਗੁਰੂ ਗਾਵੇ ਮੇਰੇ ਦਰਬਾਰ 'ਚ ਆ ਕੇ। ਤੇ ਉਹਨਾਂ ਨੇ ਜਵਾਬ ਦਿੱਤਾ ਸੀ ਅਕਬਰ ਨੂੰ, ਮੇਰਾ ਗੁਰੂ ਸਿਰਫ ਗਾਉਂਦਾ ਹੈ ਕੇਵਲ ਤੇ ਕੇਵਲ ਪਰਮਾਤਮਾ ਵਾਹਿਗੁਰੂ ਦੇ ਦਰਸ਼ਨਾਂ ਵਾਸਤੇ, ਐਸੇ ਨਹੀਂ ਗਾਉਂਦਾ, ਪੈਸੇ ਵਾਸਤੇ ਨਹੀਂ ਗਾਉਂਦਾ ਮੇਰਾ ਗੁਰੂ। ਦੀਪਕ ਰਾਗ ਜਦ ਗਾਇਆ ਤਾਨਸੇਨ ਨੇ, ਉਹਦੇ ਕੱਪੜੇ ਨੂੰ ਅੱਗ ਲੱਗ ਗਈ ਸੀ, ਇਤਨੀ ਤਾਕਤ ਹੈ। ਮੇਘ ਰਾਗ ਦੇ ਗਾਉਣ ਨਾਲ ਵਰਖਾ ਹੋਣੀ ਸ਼ੁਰੂ ਹੋ ਜਾਂਦੀ। ਮੈਂ ਫਿਰ ਅਗਲੇ ਸਤਸੰਗ ਵਿੱਚ ਜ਼ਿਕਰ ਕਰ ਦੂੰ। ਇਹ ਸਾਰੇ ਦੇ ਸਾਰੇ ਰਾਗ ਜੋ ਮੇਰੇ ਕਹਿਣੇ ਦਾ ਮਤਲਬ ਮਕਸਦ, ਇਹ ਸਾਰੇ ਦੇ ਰਾਗ ਰੂਹਾਨੀ ਦੇਸ਼ਾਂ ਵਿੱਚ ਸ਼ਬਦ ਤੋਂ ਪ੍ਰਗਟ ਹੋ ਰਿਹਾ। ਇਹ ਨਕਲੀ ਰਾਗ ਨਹੀਂ ਹੈ। ਅੱਜ ਇਸ ਤਰ੍ਹਾਂ ਸ੍ਰੀ ਗੁਰੂ ਹਰਿਮੰਦਰ ਸਾਹਿਬ ਜੀ ਦਰਬਾਰ ਸਾਹਿਬ ਤਿੰਨ ਜਥੇ ਐਸੇ ਨੇ, ਮੈਂ ਉਹਨਾਂ ਨੂੰ ਬਹੁਤ ਪਿਆਰ ਨਾਲ ਸੁਣਨਾ, ਜੋ ਕਿ ਬਿਲਕੁਲ ਰਾਗਾਂ ਦੇ ਅਨੁਸਾਰ ਕੀਰਤਨ ਕਰਦੇ ਨੇ, ਆਨੰਦ ਆ ਜਾਂਦਾ ਹੈ, ਪ੍ਰੇਮ ਜਾਗਦਾ, ਬਿਰਹਾ ਜਾਗਦੀ। ਇਸ ਕਰਕੇ ਸੋ ਦਰ ਕੇਹਾ ਸੋ ਘਰ ਕੇਹਾ, ਕਹਿੰਦੇ ਨੇ ਉਹ ਕੈਸਾ ਘਰ ਹੈ, ਉਹ ਕੈਸਾ ਦੇਸ਼ ਹੈ, ਉਹਦਾ ਜ਼ਿਕਰ ਮਹਾਰਾਜ ਸੱਚੇ ਪਾਤਸ਼ਾਹ ਬੰਦੀ ਛੋੜ ਕੀਤਾ। ਆਪ ਕਹਿ ਰਹੇ ਨੇ ਉਹ ਘਰ ਬਹੁਤ ਹੀ ਸੁੰਦਰ ਹੈ। ਤੋ ਮਹਾਰਾਜ ਜੀ ਨੇ ਲਿਖਿਆ ਸੋ ਦਰ ਕੇਹਾ ਸੋ ਘਰ ਕੇਹਾ। ਦਰ ਤੇ ਘਰ ਦੀ ਗੱਲ ਕੀਤੀ ਹੈ। ਉਹ ਦਰ ਦਰਵਾਜ਼ਾ ਕਿਸ ਤਰ੍ਹਾਂ ਦਾ ਹੈ ਸਤਲੋਕ ਦਾ, ਉਹਦੇ ਅੰਦਰ ਘਰ ਕੈਸਾ ਹੈ। ਅਨੰਤ ਕੋਟ ਪੰਖੜੀ ਸਾਜੇ, ਸਤ ਪੁਰਸ਼ ਜਮ ਆਪ ਵਿਰਾਜੇ। ਬਹੁਤ ਬੜਾ ਇੱਕ ਤਖਤ ਹੈ, ਕਮਲ ਕਾ ਫੂਲ ਹੈ, ਕਰੋੜਾਂ ਅਰਬਾਂ ਖਰਬਾਂ ਪੰਖੜੀਆਂ ਪੰਖੜੀਆਂ ਦਾ, ਜਿਹਦੇ ਉੱਪਰ ਸਤਪੁਰਸ਼ ਬਿਰਾਜਮਾਨ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਜਿੱਥੇ ਪਰਮ ਪਿਤਾ ਪਰਮਾਤਮਾ ਸਰਬ ਸ਼ਕਤੀਮਾਨ ਬੈਠਦਾ ਹੈ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਨ ਹਾਰੇ। ਅਸੰਖਾਂ ਹੀ ਦੇਵੀ ਦੇਵਤੇ ਪੀਰ ਪੈਗੰਬਰ ਔਲੀਏ ਗਾ ਰਹੇ ਨੇ, ਅਸੰਖਾਂ ਲੋਕ ਅਸੰਖਾਂ ਕਿਸਮ ਦੇ ਵਾਜੇ ਵੱਜ ਰਹੇ ਨੇ। ਕੇਤੇ ਰਾਗ ਪਰੀ ਸਿਉ ਕਹੀਆਂ ਕੇਤੇ ਗਾਵਨ ਹਾਰੇ। ਪਰੀਆਂ ਗਾ ਰਹੀਆਂ ਨੇ, ਦੇਵੀ ਦੇਵਤੇ, ਸਰਸਵਤੀ ਸਰਸਵਤੀ ਗਾ ਰਹੀ ਹੈ, ਰੁਚਕੀ ਗਾ ਰਹੀ ਹੈ। ਜਦੋਂ ਦੇਵਤਿਆਂ ਨੂੰ ਮੰਨਣਾ ਸ਼ੁਰੂ ਕਰਤਾ ਸੰਸਾਰ ਦੇ ਲੋਕਾਂ ਨੇ, ਤੇ ਇਹਨਾਂ ਤਿੰਨਾਂ ਦੇਵੀਆਂ ਨੇ ਰਾਗ ਪੈਦਾ ਕੀਤੇ। ਮੈਂ ਇਹ ਇੱਧਰ ਨਹੀਂ ਜਾਊਂ। ਕੇਤੇ ਰਾਗ ਪਰੀ ਸੋ ਕਹਿਨ ਕੇਤੇ ਗਾਵਨ ਹਾਰੇ, ਗਾਵਨ ਤੁਨ ਕੋ ਪੌਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਧਰਮਰਾਜ ਵੀ ਗਾ ਰਿਹਾ, ਹੇ ਦਾਤਾ ਜੀ ਸਾਡੀ ਖਲਾਸੀ ਕਰੋ। ਮੇਰੀ ਇਹ ਬੇਨਤੀ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਦਾ ਵਿਸ਼ਵਾਸ ਹੈ, ਰੋਜ਼ ਜਿਹੜੇ ਪਾਠ ਕਰਦੇ ਆ, ਉਹਨਾਂ ਨੂੰ ਇਹਨਾਂ ਰਾਗਾਂ ਦੀ ਸਮਝ ਆ ਜਾਏਗੀ। ਇਹਨਾਂ ਰਾਗਾਂ ਦੇ ਮੁਤਾਬਕ ਹੀ ਦਰਬਾਰ ਸਾਹਿਬ ਦੇ ਅੰਦਰ, ਹਰਿਮੰਦਰ ਸਾਹਿਬ ਦੇ ਅੰਦਰ ਅੰਮ੍ਰਿਤਸਰ ਕੀਰਤਨ ਹੁੰਦਾ।
ਬੰਗਲਾ ਸਾਹਿਬ ਦਿੱਲੀ ਵਿੱਚ ਵੀ ਇਸ ਤਰ੍ਹਾਂ ਦਾ ਕੀਰਤਨ ਹੁੰਦਾ, ਉਹ ਕਈ ਗੁਰਦੁਆਰਿਆਂ ਵਿੱਚ ਹੁੰਦਾ। ਇਹਨਾਂ ਗੁਰਸਿੱਖਾਂ ਦਾ, ਕੀਰਤਨੀਆਂ ਜੱਥਿਆਂ ਦਾ, ਢਾਡੀ ਜੱਥਿਆਂ ਦਾ ਮੇਰਾ ਤਹਿ ਦਿਲ ਤੋਂ ਸਤਿਕਾਰ। ਆਪ ਬਾਣੀ ਨੂੰ ਉਜਾਗਰ ਰੱਖੋ, ਇਹ ਜੋਤ ਜਲਦੀ ਰਹੇ, ਇਹ ਰਾਗ ਚੱਲਦੇ ਰਹਿਣ, ਇਹ ਬਿਸਮਾਦ ਬਾਣੀ ਸਾਡੇ ਆਤਮਾ ਨੂੰ ਠੰਡਾ ਕਰਦੀ ਰਹੇ। ਅਸੀਂ ਹੌਲੀ ਹੌਲੀ ਉਸ ਦੇ ਜਾਵਾਂਗੇ। ਅਰਬਾਂ ਖਰਬਾਂ ਚੰਦਰਮਾ ਸੂਰਜ ਉਸ ਦੇਸ਼ ਵਿੱਚ ਚਮਕ ਰਹੇ ਨੇ। ਸਫੇਦ ਰੰਗ ਦਾ ਪ੍ਰਕਾਸ਼ ਹੈ, ਸਫੇਦ ਰੰਗ ਦਾ ਤਖਤ ਹੈ, ਸਫੇਦ ਰੰਗ ਦਾ ਉਸ ਪਰਮਾਤਮਾ ਦਾ ਸਰੂਪ ਹੈ। ਭਗਤ ਜਨੋ, ਆਪ ਸਿਮਰਨ ਕਰੋ, ਸਮਾਧੀ ਕਰੋ, ਓਮ ਪਲੱਸ ਓਮ। ਰਾਤ ਨੂੰ ਜਦੋਂ ਵੀ ਜਾਗ ਆਉਂਦੀ ਹੈ, ਸੋਮ ਨੀਚੇ ਕੋ ਓਮ ਬਾਹਰ ਕੋ, ਇਹਦਾ ਭਜਨ ਸਿਮਰਨ ਕਰਨਾ ਸੀ ਤਾਂ ਕਿ ਹੌਲੀ ਹੌਲੀ ਸੰਦਲ ਕਮਲ, ਤਰਕੁਟੀ, ਦਸਵਾਂ ਦਵਾਰ, ਪਬਰ ਗੁਫਾ, ਸਤਲੋਕ ਅਸੀਂ ਪਹੁੰਚ ਜਾਈਏ। ਇਹ ਰਸਤੇ ਵਿੱਚ ਮੰਜ਼ਿਲਾਂ ਨੇ, ਇਹ ਮੈਂ ਫਿਰ ਕਿਸੇ ਦਿਨ ਅਰਜ਼ ਕਰ ਦੂੰ ਔਰ ਕੀਤੀਆਂ ਵੀ ਨੇ। ਆਪ ਜੀ ਦਾ ਸਾਥ ਹੋਵੇ, ਆਪ ਜੀ ਦਾ ਪਿਆਰ ਹੋਵੇ ਤੇ ਮੈਂ ਇਹ ਜਿਤਨਾ ਵੀ ਮੇਰੇ ਕੋਲ ਸੇਵਾ ਹੋ ਸਕੇ ਮੈਂ ਕਰੂੰਗਾ। ਫੇਸਬੁੱਕ ਦੀ ਥੋੜ੍ਹੀ ਉਡੀਕ ਕਰੋ, ਪੰਜ ਹਜ਼ਾਰ ਗੁਰਸਿੱਖ ਪੂਰੇ ਹੋ ਚੁੱਕੇ ਨੇ। ਪੇਜ ਬਣਾਇਆ ਸੀ, ਉਹ ਚੱਲ ਨਹੀਂ ਰਿਹਾ, ਗਲਤ ਹੋ ਗਿਆ। ਦੁਬਾਰਾ ਬਣਾ ਕੇ ਸਾਰੇ ਗੁਰਸਿੱਖਾਂ ਨੂੰ ਮੈਂ ਆਪਣੇ ਨਾਲ ਜੋੜ ਲੂੰਗਾ। ਇਸ ਬਾਣੀ ਨੂੰ ਆਪਾਂ ਅੱਗੇ ਤੋਰੀਏ, ਬੱਚੇ ਬੱਚੇ ਤੱਕ ਇਹ ਗੁਰਬਾਣੀ ਦਾ ਪ੍ਰਚਾਰ ਕਰੀਏ, ਘਰ ਘਰ ਇਹ ਬਾਣੀ ਦਾ ਬਾਜਾ ਵੱਜੇ, ਹੋਕਾ ਦਈਏ, ਤਾਂ ਕਿ ਬੱਚਿਆਂ ਨੂੰ ਅਕਲ ਦਿਓ ਕਿ ਉਹ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ ਪਾਠ ਕਰਨ। ਇਹ ਗਰੀਬਦਾਸੀ ਕਬੀਰ ਪੰਥ ਵਾਲੇ ਵੀ ਆਪਣੇ ਸਾਰਿਆਂ ਬੱਚਿਆਂ ਨੂੰ, ਗੁਰਸਿੱਖਾਂ ਨੂੰ ਗੁਰਬਾਣੀ ਪੜ੍ਹਨ ਦੀ ਤਾਲੀਮ ਦੇਣ, ਪਾਠੀ ਰੱਖਣ, ਤਾਂ ਕਿ ਕਬੀਰ ਸਾਹਿਬ ਦੀ ਬਾਣੀ ਔਰ ਗਰੀਬਦਾਸ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੰਚਾਲਨ ਹੋ ਸਕੇ। Sat Sahib. ਅਗਰ ਮੇਰੇ ਬੋਲਦਿਆਂ ਇਹ ਗੁਰਬਾਣੀ ਹੈ, ਕੰਨਾ ਸਿਆਰੀ ਬਿਆਰੀ ਅੱਗੇ ਹੋ ਜਾਂਦਾ, ਅੱਗੇ ਪਿੱਛੇ ਹੋ ਵੀ ਹੁੰਦੇ ਵੀ ਨੇ, ਤੇ ਆਪ ਮੇਰੇ ਤੋਂ ਵੜ ਕੇ ਗਿਆਨੀ ਹੋ, ਸਿਆਣੇ ਹੋ, ਮੈਨੂੰ ਮਾਫ ਕਰਨਾ। Sat Sahib, Sat Sahib.